ਫਗਵਾੜਾ ਪੁਲਿਸ ਨੇ ਬੀਤੇ ਦਿਨੀ ਹਦੀਆਬਾਦ ਵਿਖੇ ਗੋਲੀ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਇੱਕ ਪਿਸਤਲ ਦੋ ਜਿੰਦਾ ਰੋਂਦ ਅਤੇ ਇੱਕ ਕਾਸਤਮਿਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਗੱਲਬਾਤ ਕਰਦੇ ਆ ਐਸਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਜੋ ਹੋਰ ਵੀ ਅਹਿਮ ਖੁਲਾਸੇ ਹੋ ਸਕਣ ਉਸ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ ਜਿਹਨੇ ਫਾਇਰ ਕੀਤਾ ਸੀ ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤਪ੍ਰਸ਼ਨ ਜੀ ਤੇ ਸਤਨਾਮਪੁਰੇ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਜਸਪ੍ਰੀਤ ਏਲੀਅਸ ਜੱਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਮਾ ਇਹਦੇ ਵਾਦਾਤ ਦੇ ਵਿੱਚ ਵਰਤੀ ਗਈ ਇੱਕ ਹੁੰਡਾਈ ਗੱਡੀ ਤੇ ਨਾਲ ਇੱਕ 7.65 mm ਦਾ ਵੈਪਨ ਵੀ ਬਰਾਮਦ ਕੀਤਾ ਹੈ ਇਸ ਦੇ ਨਾਲ ਨਾਲ ਜਿਹੜੇ ਇਸ ਘਟਨਾ ਦੇ ਦੌਰਾਨ ਜੱਸੀ ਦੇ ਨਾਲ ਸੀ ਗੋਲੂ ਕਰਕੇ ਜਿਹੜਾ ਨਾਮ ਹੈ ਇਸ ਬੰਦੇ ਦਾ ਰਾਜਕਰਨ 엘ያስ ਗੋਲੂ ਉਹਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਅਸਲੇ ਨੂੰ ਛਾਪ ਕੇ ਰੱਖਣ ਦੇ ਸੰਬੰਧੀ ਇੱਕ ਬਾ ਚੇਤਨ ਪੁੱਤਰ ਭਗਵਾਨ ਦਿਨ ਵਾਸੀ ਖਜੂਰਲਾ ਨੂੰ ਵੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ ਟੋਟਲ ਚਾਰ ਅਰੈਸਟ ਕੀਤੀਆਂ ਗਈਆਂ ਇਹਨਾਂ ਵਿੱਚੋਂ ਪਹਿਲੀ ਅਰੈਸਟ 24 ਘੰਟੇ ਦੇ ਅੰਦਰ ਕੀਤੀ ਗਈ ਸੀ ਤੇ ਤਿੰਨ ਦੋਸ਼ੀਆਂ ਨੂੰ ਹਮ ਨਾਮਜ਼ਦ ਕਰਕੇ ਅਰੈਸਟ ਕੀਤਾ ਗਿਆ ਇਹਨਾਂ ਨੇ ਕੋਈ ਹੋਰ ਬਾਅਦਤ ਵੀ ਕੀਤੀ ਹੈ ਜੀ ਇਸ ਦਸਤੇ ਨਾਲ ਜਿਹੜਾ ਇਹਦਾ ਮੇਨ ਦੋਸ਼ੀ ਜੱਸੀ ਹੈ ਇਹਦੇ ਤੋਂ ਹੁਣ ਤੋਂ ਪਹਿਲੇ ਤਿੰਨ ਕੇਸਿਸ ਆਲਰੇਡੀ ਰਜਿਸਟਰਡ ਹੈ ਤੇ ਇਹਨਾਂ ਦੀ ਰੀਸੈਂਟਲੀ ਅਰੈਸਟ ਪਾਈ ਗਈ ਹੈ ਮੁਢਲੀ ਤਫतीश ਦੇ ਵਿੱਚ ਇਹਨੇ ਹੱਲੇ ਰਿਮਾਨ ਲੈ ਕੇ ਅਸੀਂ ਮੋਢਲੀ ਤਫਤੀਸ਼ ਦੇ ਦੌਰਾਨ ਉਹਨੇ ਹੱਲੇ ਕੋਈ ਰੈਵਿਲੇਸ਼ਨ ਨਹੀਂ ਕੀਤੀ ਉਹਨਾਂ ਦੀ ਪੁੱਛਤਾਚੀ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਹੋਰ ਵੀ ਮਾਮਲੇ ਇਹਦੇ ਸੰਬੰਧੀ ਸਾਡੇ ਸਾਹਮਣੇ ਆਉਣਗੇ ਮੈਡਮ ਇਹਦਾ ਕੀ ਕਾਰਨ ਸੀਗਾ ਵੀ ਉਹਨੇ ਮਤਲਬ ਗੋਲੀ ਕਿਉਂ ਮਾਰੀ ਇਹ ਇੱਕ ਪਰਸਨਲ ਐਨਮਿਟੀ ਦਾ ਮੈਟਰ ਸੀ ਦੋਵੇਂ ਆਪਸ ਦੇ ਵਿੱਚ ਜਾਣ ਪਛਾਣ ਸੀ ਜਿਹਦੀ ਡੈਥ ਹੋਈ ਆ ਉਹਦੀ ਤੇ ਇਹਦੀ ਆਪਸ ਦੇ ਵਿੱਚ ਇਕੱਠੇ ਬੈਠੇ ਸੀ ਇਹ ਕਿਸੇ ਗੱਲ ਤੋਂ ਟਕਰਾਅ ਹੋਈ ਤੇ ਟਕਰਾਅ ਤੋਂ ਬਾਅਦ ਇਹਨਾਂ ਦੀ ਥੋੜੀ ਬਹੁਤ ਹਾਥਾਪਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰ ਦਿੱਤੀ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਤੁਸੀਂ ਆਪਾਂ ਨਾਲ ਹੀ ਲੈ ਕੇ ਬੈਠੇ ਸੀਗੇ ਉਸ ਦਿਨ ਇਹ ਪਰਵਾਜ਼ ਤੋਂ ਆਇਆ ਦਾ ਵੈਪਨ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕਿਸੇ ਨੂੰ ਫੜਾ ਕੇ ਗਏ ਹੈ ਤੇ ਜਿਹਨੂੰ ਇਹ ਵੈਪਨ ਹੈਂਡਓਵਰ ਕਰਕੇ ਗਿਆ ਸੀ ਉਹਦੀ ਵੀ ਪੁਲਿਸ ਨੇ ਅਰੈਸਟ ਪਾ ਲਈ ਹੈ ਉਹਦਾ ਨਾਮ ਚੇਤਨ ਜਿਹੜਾ ਤੁਹਾਨੂੰ ਹੁਣੇ ਮੈਂ ਦੱਸਿਆ ਜਿਹਨੂੰ ਅਪ੍ਰੀਹੈਂਡ ਕੀਤਾ ਗਿਆ ਪੁਲਿਸ ਵੱਲੋਂ ਉਹ ਹੈ ਬਟ ਇਸ ਚੇਤਨ ਕੋਲੋਂ ਮੌਕੇ ਤੇ ਵੈਪਨ ਨਹੀਂ ਰਿਕਵਰ ਹੋਇਆ ਕੁਝ ਦਿਨ ਪਹਿਲਾਂ ਹੀ ਚਾਰਕ ਦਿਨ ਪਹਿਲੇ ਉਹਦੇ ਕੋਲੋਂ ਇਹ ਵਾਪਸ ਆ ਕੇ ਲੈ ਕੇ ਗਏ ਸੀ ਤੇ ਉੱਥੋਂ ਹੀ ਪੁਲਿਸ ਨੂੰ ਲੀਡ ਮਿਲੀ ਸੀ ਨਹੀਂ ਮੈਡਮ ਜਿਹੜਾ ਇਹਨਾਂ ਨਾਲ ਟਕਰਾਅ ਹੋਈ ਸੀ ਉਸ ਵੇਲੇ ਜਦੋਂ ਆਪ ਸਾਡੇ ਬੈਠੇ ਸੀ ਉਸ ਵੇਲੇ ਉਹਨਾਂ ਕੋਲੋਂ ਵੈਪਨ ਗੋਲ ਤੇ ਗਏ ਉਹਦੇ ਕੋਲ ਸੀ ਠੀਕ ਹੈ ਤੇ ਗੋਲ ਵੀ ਵੈਪਨ ਇਹਨਾਂ ਕੋਲ ਹੋ ਸਕਦੇ ਨੇ ਬਿਲਕੁਲ ਅਸੀਸ ਕਰਕੇ ਰਿਮਾਂਡ ਲਿਆ ਹੈ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਸਾਹਮਣੇ ਆਉਂਦਾ ਤੁਹਾਨੂੰ ਵੀ ਇਤੇ ਬਾਰੇ ਅਪਡੇਟ ਕੀਤਾ ਜਾਏਗਾ ਕੁਝ ਪਤਾ ਨਹੀਂ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਹਲੇ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ ਕਿ ਕੋਈ ਪ੍ਰੋਪਰ ਗੈਂਗ ਹੈ ਜੀ ਜਾਂ ਵੈਸੇ ਹੀ ਇਹ ਕਿ ਮੁੰਡਿਆਂ ਨੇ ਵੈਸੀ ਰੱਖਿਆ ਹੋਇਆ ਜੀ ਵੈਸੀ ਰੱਖਿਆ ਹੋਇਆ ਪ੍ਰੋਪਰ ਗੈਂਗ ਵਾਲੀ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਜੇ ਹੁਜੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਪ੍ਰੈਸ ਨੂੰ ਵੀ ਅਪਡੇਟ ਕੀਤਾ ਜਾਏਗਾ